dallewal ਸਾਹਿਬ, ਤੁਸੀਂ ਵੀ ਜੇ ਤੁਹਾਡੇ ਤਾਈਂ ਪਤਾ ਨਹੀਂ ਮੇਰੀ ਆਵਾਜ਼ ਇੱਥੇ ਪਹੁੰਚਦੀ ਹੈ ਕਿ ਨਹੀਂ ਪਹੁੰਚਦੀ, ਪਲੀਜ਼ ਇਹਨਾਂ ਦੇ ਬਹਿਕਾਵੇ 'ਚ ਨਾ ਆਓ ਕਿਸੇ ਦੇ। ਕਿਸੇ ਨੇ ਤੇਰੀ ਵਾਹ ਨਹੀਂ ਪੁੱਛਣੀ। ਉੱਥੇ ਡੱਲੇ ਵਾਲੇ ਪਿੰਡ 'ਚ ਲਾ ਦੇਣਗੇ ਕਿਤੇ ਨਾ ਕਿਤੇ ਇੱਕ, ਬਾਅਦ 'ਚ ਉੱਥੇ ਕਿਸੇ ਨੇ ਉਹ ਸਾਫ਼ ਵੀ ਨਹੀਂ ਕਰਨਾ ਨਾ। ਤੁਹਾਡੀ ਗੱਲ ਹੈ ਹਾਈਐਸਟ ਲੈਵਲ ਤਾਈਂ ਪਹੁੰਚ ਚੁੱਕੀ ਹੈ ਸਰ। ਸੁਪਰੀਮ ਕੋਰਟ ਤੋਂ ਵੱਡਾ ਇੱਥੇ ਤਾਂ ਇਦਾਰਾ ਕੋਈ ਹੈ ਨਹੀਂ ਸਾਹਿਬ। ਉਹਨਾਂ ਨੇ ਨੋਟਿਸ ਲੈ ਲਿਆ। ਆਹ ਸਾਰੀ ਲੜਾਈ ਹੈ ਕਿਸਾਨ ਦੀ ਨਹੀਂ ਲੜੀ ਜਾ ਰਹੀ, ਹਉਮੈ ਦੀ ਲੜਾਈ ਜਾ ਰਹੀ ਹੈ। One upmanship, this is a clearly a tussle of one upmanship. ਇਹਨਾਂ ਨੇ ਕਾਨੂੰਨ ਵਾਪਸ ਕਰਾ ਲਏ, ਮੈਂ ਗਰੰਟੀ ਲੈ ਕੇ ਦੇਣੀ ਹੈ। ਗਰੰਟੀ ਲੈਂਦੇ ਲੈਂਦੇ ਤੁਸੀਂ ਕਾਹਦੀ ਗਰੰਟੀ ਹੈ ਸਾਹਿਬ? ਪੰਜਾਬ ਨੂੰ ਆਇਆ ਜੀ ਗਰੰਟੀ ਚਾਹੀਦੀ ਨਹੀਂ, ਪੰਜਾਬ ਨੂੰ ਡੋਬਣ ਵਾਲੀ ਗੱਲ ਕਰੀ ਜਾਂਦੇ ਉਹਦੇ ਵਾਸਤੇ I have my reservation ਸਾਹਿਬ। ਮੈਂ ਅੱਜ ਵੀ ਉਸੇ ਗੱਲ ਤੇ ਖੜਾ ਜਦੋਂ ਉਦੋਂ ਕੀਤੀ ਸੀ, ਮੈਨੂੰ ਦੱਸਣ ਕਿਹੜੀ ਫਸਲ ਲਾਉਂਦੇ ਉਹਦੀ ਗੱਲ ਕਰੀਏ। ਇੱਧਰ ਪੜੋਸ 'ਚ ਦੇਖ ਲਓ ਤੁਸੀਂ, ਕੱਲ੍ਹ ਹੀ ਇਹਨਾਂ ਨੇ ਨੋਟੀਫਿਕੇਸ਼ਨ ਕੀਤਾ 24 ਫਸਲਾਂ ਦੇ। ਤੇ ਭਗਵੰਤ ਮਾਨ ਜੀ, ਤੁਸੀਂ ਆਸਟ੍ਰੇਲੀਆ ਬਾਅਦ 'ਚ ਜਾਂਦੇ ਰਹੇ ਹੋ, ਕਰੋ ਪ੍ਰਬੰਧ ਕਰੋ ਪੈਸਿਆਂ ਦਾ। ਇਹ ਜੇ ਕਹਿ ਦੇਣਗੇ ਸਾਡੇ ਕੋਲ ਪੈਸਾ ਹੈ ਨਹੀਂ, ਪੈਸਾ ਤਾਂ ਸਭ ਹਾਂ ਹੁਣ ਇਲੈਕਸ਼ਨਾਂ ਤੋਂ ਪਹਿਲਾਂ ਦੇਖ ਲਿਓ ਸਭ, 1100 ਰੁਪਏ ਕਹਿੰਦੇ ਸੀ, ਮੈਨੂੰ ਹੇਠਾਂ ਬਿਠਾ ਦਿਓ ਜੇ ਇਲੈਕਸ਼ਨਾਂ ਤੋਂ 3 ਮਹੀਨੇ 4 ਮਹੀਨੇ ਪਹਿਲਾਂ ਉਹ ਜਿਹੜਾ ਦਿੱਲੀ ਵਾਲਾ ਮਾਡਲ ਹੈ 2100 ਰੁਪਏ ਇੱਥੇ ਵੀ ਕਹਿ ਦੇਣਗੇ। ਉਹ 2100 ਰੁਪਏ ਕਿੱਥੋਂ ਆਉਣਗੇ? ਉਹਦੇ ਵਾਸਤੇ ਤੁਹਾਡੇ ਕੋਲ ਪੈਸਾ ਤੁਸੀਂ ਵੀ ਦੇ ਦਿਓ। ਪੁੱਛ ਲਓ ਉਹਨਾਂ ਨੂੰ, ਸੈਣੀ ਸਾਹਿਬ ਨੂੰ, ਮੁੱਖ ਮੰਤਰੀ ਜੀ ਹਰਿਆਣਾ ਨੂੰ ਵੀ ਕਿੱਧਰੋਂ ਪੈਸੇ ਤੁਸੀਂ ਜੋੜੇ ਹੈ। ਰੋਜ਼ ਕਹਿ ਦਿੰਦੇ ਹੋ ਪੰਜਾਬ ਸਰਕਾਰ ਕੋਲ ਪੈਸੇ ਦੀ ਕੋਈ ਘਾਟ ਨਹੀਂ, ਜੇ ਪੈਸੇ ਦੀ ਘਾਟ ਨਹੀਂ ਤਾਂ ਕਰੋ ਇਹਨਾਂ ਨੂੰ, ਕਿਉਂ ਵਿਚਾਰੇ ਉਹਨਾਂ ਨੂੰ dallewal ਨੂੰ ਫਾਇਦੇ ਤੰਗ ਰੱਖੇ। ਸੋ ਮੇਰੀ ਅਪੀਲ ਹੈ ਸਾਹਿਬ, dallewal ਸਾਹਿਬ ਤੁਸੀਂ ਵੀ ਜੇ ਤੁਹਾਡੇ ਤਾਈਂ ਪਤਾ ਨਹੀਂ ਮੇਰੀ ਆਵਾਜ਼ ਇੱਥੇ ਪਹੁੰਚਦੀ ਹੈ ਕਿ ਨਹੀਂ ਪਹੁੰਚਦੀ, ਪਲੀਜ਼ ਇਹਨਾਂ ਦੇ ਬਹਿਕਾਵੇ 'ਚ ਨਾ ਆਓ ਕਿਸੇ ਦੇ। ਕਿਸੇ ਨੇ ਤੇਰੀ ਵਾਹ ਨਹੀਂ ਪੁੱਛਣੀ। ਉੱਥੇ ਡੱਲੇ ਵਾਲੇ ਪਿੰਡ 'ਚ ਲਾ ਦੇਣਗੇ ਕਿਤੇ ਨਾ ਕਿਤੇ ਇੱਕ, ਬਾਅਦ 'ਚ ਉੱਥੇ ਕਿਸੇ ਨੇ ਉਹ ਸਾਫ਼ ਵੀ ਨਹੀਂ ਕਰਨਾ ਨਾ। ਤੁਹਾਡੀ ਗੱਲ ਹੈ ਹਾਈਐਸਟ ਲੈਵਲ ਤਾਈਂ ਪਹੁੰਚ ਚੁੱਕੀ ਹੈ ਸਰ। ਸੁਪਰੀਮ ਕੋਰਟ ਤੋਂ ਵੱਡਾ ਇੱਥੇ ਤਾਂ ਇਦਾਰਾ ਕੋਈ ਹੈ ਨਹੀਂ ਸਾਹਿਬ। ਉਹਨਾਂ ਨੇ ਨੋਟਿਸ ਲੈ ਲਿਆ। ਆਖਰੀ ਗੱਲ ਜਿਹੜੀ ਮੈਂ ਕਹੂੰਗਾ, ਮੈਂ ਕਵਿਤਾ ਗੁਰਦਾਸ ਆਲਮ ਦੀ ਉਸ ਦਿਨ ਵੀ ਪੜ੍ਹੀ ਸੀ ਉੱਥੇ ਆਫਿਸ 'ਚ ਬੈਠ ਕੇ, ਜਿਸ ਦਿਨ ਮੈਂ ਇਹਨਾਂ ਨੂੰ ਸਾਰਿਆਂ ਨੂੰ ਚੈਲੰਜ ਕੀਤਾ ਸੀਗਾ। ਅੱਜ ਉਸ ਕਵਿਤਾ ਦੇ ਕਈ ਜਿਹੜੇ ਸਟਾਂਜ਼ਾਜ਼ ਹੈਗੇ ਗੁਰਦਾਸ ਆਲਮ ਹੋਰਾਂ ਦੇ, ਐਨ ਢੁਕਦੇ ਆ ਸਾਹਿਬ ਇਹਨਾਂ ਦੇ ਉੱਤੇ। ਗੁਰਦਾਸ ਆਲਮ ਨੇ ਉਸ ਟਾਈਮ ਲਿਖਿਆ ਆਜ਼ਾਦੀ ਤੋਂ ਪਹਿਲਾਂ, ਕਹਿੰਦੇ ਆ ਮੇਰੇ ਮਸੀਹਾਂ ਨੂੰ ਮਹੂਰਤ ਦਾ ਦਿਨ ਨਹੀਂ ਮਿਲਦਾ, ਮੇਰੇ ਮਸੀਹਾਂ ਨੂੰ ਮਹੂਰਤ ਦਾ ਦਿਨ ਨਹੀਂ ਮਿਲਦਾ, ਪਿਉਂਦੇ ਹੋਰ ਦੱਸਦੇ ਨੇ, ਸਿਰਹਾਣੇ ਹੋਰ ਦੱਸਦੇ ਨੇ, ਮੇਰੀ ਜ਼ਿੰਦਗੀ ਬਚਾਉਣ ਦਾ ਮੇਰੀ ਜ਼ਿੰਦਗੀ ਬਚਾਵਣ ਨੂੰ ਕਈਆਂ ਨੇ ਹਾਂ ਜਦੋਂ ਕੀਤੀ, ਉਦੋਂ ਲਿਖ ਰਿਹਾ ਸਾਹਿਬ, ਕਹਿੰਦਾ ਮੇਰੀ ਜ਼ਿੰਦਗੀ ਬਚਾਵਣ ਨੂੰ ਕਿਸੇ ਨੇ ਕਈਆਂ ਨੇ ਹਾਂ ਜਦੋਂ ਕੀਤੀ, ਟਿਕਾਣੇ ਹੋਰ ਦੱਸਦੇ ਨੇ ਤੇ ਟਿਕਦੇ ਹੋਰ ਕਿਧਰੇ ਨੇ। ਸਭ ਉਹਦਾ ਜਾ ਕੇ ਟਿਕ ਕੇ ਘਰੇ ਬਹਿ ਗਏ ਬੇਸ ਤੇ ਕੈਂਡਲ ਮਾਰਚ ਕੱਢਾਂਗੇ। ਜਾਨ ਤਾਂ ਉਹਨਾਂ ਦੀ ਜੋਖਮ ਤੇ ਟੰਗੀ ਹੈ ਸਾਹਿਬ, ਕਿਸੇ ਦੀ ਕੁਝ ਨਹੀਂ ਹੋਣਾ ਸਾਹਿਬ, ਕੈਂਡਲ ਮਾਰਚ ਖਿਚਾ ਖਿਚਾ ਕੇ ਫੋਟੋਆਂ ਜਾਵਣਗੇ ਸਾਹਿਬ। ਸੋ ਮੇਰੀ ਅਪੀਲ ਹੈ dallewal ਸਾਹਿਬ, ਤੁਹਾਡੀ ਗੱਲ ਆ ਗਈ, ਸੰਘਰਸ਼ ਕਰਨਗੇ, ਪਤਾ ਲੱਗ ਜਾਂਦਾ ਕਿਹੜੇ ਜਾ ਕੇ ਕਿੰਨੀ ਕੁ ਆਵਾਜ਼ ਚੱਕਦੇ ਆ, ਤੁਹਾਡੀ ਕਿਹੜੀ ਗੱਲ ਹੈ। ਇੱਥੇ ਪਹਿਲਾਂ ਤਾਂ ਆਪਣੇ ਦੂਜੇ ਸਾਥੀਆਂ ਨੂੰ ਕੌਨਫੀਡੈਂਸ 'ਚ ਲਓ, ਪੰਜਾਬ ਦੇ ਕਿਸਾਨਾਂ ਨੂੰ ਆਪਣੀ ਗੱਲ ਰੱਖੋ, ਸਾਰਿਆਂ ਦੇ ਖਦਸ਼ੇ, ਜਿਵੇਂ ਮੈਂ ਆਪਦੇ ਖਦਸ਼ੇ ਲਈ ਫਿਰਦਾ, ਦੂਜਿਆਂ ਦੇ ਹੋਰ ਹੋਣੇ, ਉਹਦੇ ਬਾਅਦ ਕੋਈ ਅੱਗੇ ਤੇ ਗੱਲ ਕਰੋ। ਬਾਕੀ ਇਸ ਪਾਲਿਸੀ ਦੇ ਉੱਤੇ ਅੱਜ ਮੈਂ ਉਹਨਾਂ ਦੀ ਮੇਨ ਫੋਕਸ ਜਿਹੜਾ ਹੈ, ਪੰਜਾਬ ਦੀ ਅਮਨ ਸ਼ਾਂਤੀ ਬਣੀ ਰਵੇ, ISI ਦੇ ਹੱਥਾਂ 'ਚ ਸਾਡਾ ਯੂਥ ਨਾ ਖੇਡੇ, ਉਹਦੇ ਵਾਸਤੇ ਅੱਜ ਜਿਹੜੀ ਉਹਨਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਇੱਕ ਸਿੰਸੀਅਰ ਐਫਰਟ ਸਾਰਿਆਂ ਦਾ ਅਪੀਲ ਪੰਜਾਬ ਕੰਨੀ ਹੋਣੀ ਚਾਹੀਦੀ ਹੈ। dallewal ਸਾਹਿਬ ਦੀ ਗੱਲ ਆ ਗਈ, people have taken note of it, ਸਰਕਾਰ has not taken note of it, ਤੇ ਉੱਥੇ ਬੈਠੇ ਜਿਹੜੀ ਸੁਪਰੀਮ ਕੋਰਟ ਨੇ ਕਿ ਇਹਨਾਂ ਉਹਨਾਂ ਦੀ ਜਾਨ ਬਚਾ ਲਈ, ਉਹਦੇ ਬਾਅਦ ਤੁਸੀਂ ਜਿਹੜੇ ਇਲਜ਼ਾਮ ਫਰੋਸ਼ੀ ਕਰਦੇ ਰਹਿਣਾ ਵੀ ਇਹਨਾਂ ਨੇ ਨਹੀਂ ਕੀਤੀ ਜੀ, ਉਹਨਾਂ ਨੇ ਨਹੀਂ ਕੀਤੀ ਜੀ, ਸੁਨੀਲ ਨੇ ਨਹੀਂ ਕੀਤੀ ਜੀ, ਕਰਦੇ ਰਹੋ, ਪਰ ਜਾਨ ਬਚਾਣੀ ਅੱਜ ਜ਼ਰੂਰੀ ਹੈ।